ਹਾਂਜੀ, ਬਹੁਤ ਪਿਆਰੀ ਡਿਜ਼ਾਈਨਿੰਗ ਆ ਗਈ ਜੀ। ਏਕੇ ਟੈਕਸ ਬ੍ਰਾਂਡ ਦੀ ਨਵੀਂ ਲਾਂਚ ਹੋਈ ਹੈ। ਸੁਪਰ ਹਿੱਟ ਧਮਾਕਾ ਸੇਲ ਲੱਗੀ ਹੈ ਜੀ। ਅੱਠ ਸੌ ਨੌਂ ਸੌ ਵਾਲਾ ਸੂਟ ਹੈ ਜੀ, ਪੰਜ ਸੌ ਰੁਪਏ ਦੇ ਵਿੱਚ ਸੇਲ ਹੈ ਜੀ। ਡਿਜ਼ਾਈਨਿੰਗ ਬਹੁਤ ਪਿਆਰੀ ਹੈ ਜੀ। ਆ ਸ਼ਰਟ ਆਊਗੀ ਇਹਦੀ, ਦੇਖੋ ਜੀ। ਆਹ ਇਹਦੀ ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਢਾਈ ਪਲੱਸ ਢਾਈ, ਪੰਜ ਮੀਟਰ ਸੂਟ ਆਊ। ਬਹੁਤ ਸ਼ਾਨਦਾਰ ਪ੍ਰਿੰਟ ਆ ਗਿਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਕਰੀਨ ਤੇ ਨੰਬਰ ਤਾਂ ਫਸਟ ਦੇਖੋ ਜੀ, ਡਿਜ਼ਾਈਨ ਇਹਦੇ ਵਿੱਚ ਇਹ ਹੈ ਜੀ। ਸੈਕੰਡ ਡਿਜ਼ਾਈਨ ਦੇਖੀ ਚਲੋ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਦੇਖੋ, ਪਿੰਕ ਕਲਰ ਦੇ ਵਿੱਚ ਆ ਗਿਆ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣਾ ਸੋਹਣਾ ਸੂਟ ਹੈ ਜੀ। ਮਸਟਰਡ ਕਲਰ ਦੇ ਵਿੱਚ ਆ ਗਿਆ, ਦੇਖੋ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਲਵੈਂਡਰ ਸ਼ੇਡ ਆ ਗਿਆ, ਦੇਖੋ ਜੀ। ਸਿਰਫ ਪੰਜ ਸੌ ਰੁਪਏ ਸੇਲ ਹੈ ਜੀ। ਪੰਜ ਸੌ ਰੁਪਏ ਵਿੱਚ ਜਲਦੀ ਜਲਦੀ ਬੁੱਕ ਕਰ ਲਓ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਸੱਠ ਹੈ ਜੀ। ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਸ਼ਰਟ ਦੇਖੋ ਜੀ, ਬਹੁਤ ਸ਼ਾਨਦਾਰ, ਔਰ ਬਾਟਮ ਦੇਖੋ ਜੀ, ਸੇਮ ਫੈਬਰਿਕ ਦੀ ਸ਼ੈਡੋ ਪ੍ਰਿੰਟ ਦੀ ਬਾਟਮ ਆ ਗਈ ਜੀ। ਡਿਜ਼ਾਈਨਰ ਸੂਟ ਹੈ ਜੀ। ਪੰਜ ਸੌ ਰੁਪਏ ਦਾ ਸੇਲ ਮੇਲਾ ਸਿਰਫ। ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਬਹੁਤ ਸ਼ਾਨਦਾਰ ਸੂਟ ਆ ਗਏ ਜੀ, ਸਿਰਫ ਪੰਜ ਸੌ ਰੁਪਏ ਦਾ ਜੀ। ਸੱਤ ਸੌ ਅੱਠ ਸੌ ਵਾਲਾ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦਾ ਜੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਸੇਲ ਮੇਲਾ ਜੀ। ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਨਵਾਂ ਕਨਸੈਪਟ ਹੈ ਜੀ। ਲਓ ਜੀ, ਡਿਜ਼ਾਈਨਰ ਸੂਟ ਆ ਕੇ ਜਿਓਮੈਟ੍ਰੀਕਲ ਦੇ ਵਿੱਚ ਆ ਕੇ। ਡਿਜ਼ਾਈਨ ਦੇਖੀ ਚਲੋ ਜੀ। ਆ ਬਾਟਮ ਆ ਗਈ ਸ਼ੈਡੋ ਪ੍ਰਿੰਟ ਦੀ। ਤਿੰਨ ਕਲਰ ਨੇ ਇਹਦੇ ਵਿੱਚ, ਦੇਖੋ ਜੀ। ਫਰਸਟ ਸਕਿਨ ਸੀਗਾ, ਨੈਕਸਟ ਇਹ ਕਲਰ ਆ ਗਿਆ, ਦੇਖੋ ਜੀ, ਪੀਚ ਸ਼ੇਡ ਦੇ ਵਿੱਚ। ਆਹ ਇਹਦੀ ਬਾਟਮ ਆ ਗਈ, ਦੇਖੋ ਜੀ। ਆਹ ਇਹਦੀ ਸ਼ਰਟ ਆ ਗਈ, ਦੇਖੋ ਜੀ। ਬਹੁਤ ਸ਼ਾਨਦਾਰ ਏਕੇ ਟੈਕਸ ਬ੍ਰਾਂਡ ਦੀ ਨਵੀਂ ਕਲੈਕਸ਼ਨ ਲਾਂਚ ਹੋਈ ਹੈ ਜੀ। ਕਾਟਨ ਬੇਸ ਕੱਪੜਾ, ਕੋਈ ਲਾਈਨਿੰਗ ਨਹੀਂ ਲੱਗਦੀ। ਆਰਾਮਦਾਰੀ ਬਹੁਤ ਹੈ ਕੱਪੜੇ ਦੀ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਸਿਰਫ ਪੰਜ ਸੌ ਰੁਪਏ ਦਾ ਸੇਲ ਮੇਲਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ। ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ ਹੈ। ਔਰ ਪੇਜ ਫੋਲੋ ਕਰ ਲਓ, ਅਲੀਸ਼ੇਰ ਸ਼ੋਰੂਮ ਭੀਖੀ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਜੀ। ਸਿਰਫ ਪੰਜ ਸੌ ਰੁਪਏ ਦਾ ਸੇਲ ਮੇਲਾ ਜੀ। ਔਰ ਨਵੀਂ ਨਵੀਂ ਆਫਰਾਂ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ।